ਦੂਸਰਾ ਚਰਨ ਲੱਗਣ ਦਾ ਭਾਵ ਇਹ ਹੈ ਕਿ ਜਦੋਂ ਕੋਈ ਬੱਚਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਪੜ੍ਹਨ ਲੱਗਦਾ ਹੈ ਤੇ ਉਸ ਨੂੰ ਵੀ ਕਹਿੰਦੇ ਨੇ ਗੁਰੂ ਚਰਨੀ ਲੱਗਣਾ। ਜਦੋਂ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹਦਾ ਹੈ ਤੇ ਉਹ ਵੀ ਇੱਕ ਮਰਿਆਦਾ ਹੈ ਗੁਰੂ ਚਰਨਾਂ ਨਾਲ ਲੱਗਣ ਦੀ, ਕਿਉਂਕਿ ਜਦੋਂ ਆਪਾਂ ਗੁਰੂ ਦੀ ਬਾਣੀ ਪੜ੍ਹਾਂਗੇ ਨਹੀਂ ਤੇ ਸਮਝਣਾ ਤੇ ਅੱਗੇ ਦੀ ਗੱਲ ਹੋ ਜਾਂਦੀ ਹੈ। ਤੀਸਰੀ ਗੱਲ ਇਹ ਹੈ ਕਿ ਜੋ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸੰਪੂਰਨਤਾ ਦਿੱਤੀ ਹੈ ਤੇ ਕਿਹਾ ਹੈ ਖੰਡੇ ਬਾਟੇ ਦੀ ਪਾਹੁਲ ਲਓ, ਉਹ ਗੁਰੂ ਚਰਨਾਂ ਦੇ ਨਾਲ ਲੱਗਣਾ ਹੈ। ਇਸ ਕਰਕੇ ਤੁਸੀਂ ਸਾਰੇ ਹੀ ਸਿਆਣੇ ਜੇ, ਬਾਕੀ ਆਪ ਹੀ ਅਰਥ ਕੱਢ ਸਕਦੇ। ਅਸੀਂ ਕਿੱਥੇ ਕੁ ਖੜੇ ਹਾਂ? ਨਵਿਆਂ ਨੂੰ ਤੇ ਆਪਾਂ ਕੀ ਪ੍ਰੇਰਨਾ ਹੈ? ਅਸੀਂ ਤੇ ਸਿੱਖਾਂ ਨੂੰ ਹੀ ਕਹੀ ਜਾਂਦੇ ਹਾਂ ਸਿੱਖ ਬਣੋ। ਅਸੀਂ ਤੇ ਹੋਰਨਾਂ ਨੂੰ ਸਿੱਖੀ ਵਿੱਚ ਲੈ ਕੇ ਕੀ ਆਉਣਾ ਹੈ, ਕੀ ਸਿੱਖੀ ਦੀ ਗੱਲ ਕਰਨੀ ਹੈ, ਅਸੀਂ ਤੇ ਸਿੱਖਾਂ ਨੂੰ ਸਿੱਖ ਨਹੀਂ ਬਣਾ ਸਕਦੇ। ਇਸ ਕਰਕੇ ਅਸੀਂ ਅੱਧੇ ਅਧੂਰੇ ਹੀ ਦੁਨੀਆ ਤੇ ਤੁਰੇ ਫਿਰ ਰਹੇ ਹਾਂ। ਇਸ ਕਰਕੇ ਹਰ ਸਿੱਖ ਦਾ ਫਰਜ਼ ਬਣਦਾ ਹੈ, ਆਪ ਸਵਾਰੈ ਮੈਂ ਮਿਲਿਆ, ਮੈਂ ਮਿਲਿਆ ਸੋ ਹੋਏ ਫਰੀਦਾ, ਜੇ ਤੂੰ ਮੇਰਾ ਹੋਏ ਰਹੈ ਸਭ ਜਗ ਤੇਰਾ ਹੋਏ। ਹਰ ਕੋਈ ਮਨੁੱਖ ਜਿਹੜਾ, ਕਿਉਂਕਿ ਜਦੋਂ ਦੂਸਰਾ ਕਿਸੇ ਦੂਸਰੇ ਨੂੰ ਸਵਾਰਨ ਦੀ ਗੱਲ ਕਰਦਾ ਤੇ ਉਹ ਹਉਮੈ ਬਣਦੀ ਹੈ ਤੇ ਗੁੱਸੇ ਵਾਲੀ ਗੱਲ ਬਣਦੀ ਹੈ। ਇਸ ਕਰਕੇ ਹਰ ਇੱਕ ਦਾ ਫਰਜ਼ ਬਣਦਾ ਹੈ ਕਿ ਸਾਨੂੰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਜੋ ਅਸੀਂ ਸਿੱਖਾਂ ਦੇ ਘਰ ਵਿੱਚ ਜਨਮ ਲਿਆ ਤੇ ਕਮ ਸੇ ਕਮ ਸਿੱਖ ਤੇ ਬਣੇ। ਸੋ ਰਹੋ ਵਿਚਾਰ, ਸਤਿਗੁਰੂ ਜੀ ਨੇ ਨਾਲ ਬਚਨ ਕੀਤੇ, ਕਹਿਣ ਲੱਗੇ ਹਰ ਸੰਗ ਸਹਾਈ ਪਾਇਆ। ਜਦੋਂ ਗੁਰੂ ਦੇ ਚਰਨਾਂ ਦੇ ਨਾਲ ਸਿੱਖ ਜੁੜ ਗਿਆ ਤੇ ਮਹਾਰਾਜ ਕਹਿੰਦੇ ਗੁਰੂ ਦੇ ਚਰਨਾਂ ਨਾਲ ਨਹੀਂ ਜੁੜਿਆ, ਗੁਰੂ ਨੇ ਸਿੱਖ ਨੂੰ ਰੱਬ ਨਾਲ ਜੋੜ ਦਿੱਤਾ। ਕਹੋ ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਦੀ ਏਡੀ ਕਿਰਪਾ ਹੈ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਤੇ ਸਿਧਾਂਤ ਐਸਾ ਜਿਹੜਾ ਦੁਨੀਆ ਵਿੱਚ ਸ਼ਾਂਤੀ ਲਿਆ ਸਕਦਾ ਹੈ। ਤੁਸੀਂ ਦੇਖਿਆ ਜੰਗਾਂ ਲੱਗੀਆਂ ਹੋਈਆਂ ਨੇ, ਕੋਈ ਕਹਿੰਦਾ ਹੁਣ ਸ਼ਾਂਤੀ ਹੋ ਜਾਵੇ, ਸ਼ਾਂਤੀ ਨਹੀਂ ਹੋ ਸਕਦੀ। ਕੇਵਲ ਤੇ ਕੇਵਲ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਚਾਰਧਾਰਾ ਹੈ ਜਿਹੜੀ ਸਾਰੇ ਪਾਸੇ ਸ਼ਾਂਤੀ ਪੈਦਾ ਕਰ ਸਕਦੀ ਹੈ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਚਾਰਧਾਰਾ ਨੂੰ ਮੰਨਣ ਵਾਲੇ ਲੋਕ ਜਿਹੜੇ ਹਨ ਉਹ ਆਪ ਫਿਰਕਿਆਂ ਦੇ ਵੰਡੇ ਹੋਏ ਹਨ, ਉਹਨਾਂ ਨੇ ਕੀ ਸ਼ਾਂਤੀ ਲਿਆਉਣੀ? ਅਸੀਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਲ ਦੂਸਰਿਆਂ ਨੂੰ ਨਹੀਂ ਦੱਸ ਸਕੇ, ਇਹ ਸਾਡੀ ਕਮਜ਼ੋਰੀ ਹੈ। ਇਸ ਕਾਰਨ ਹਰ ਸਿੱਖ ਦਾ ਫਰਜ਼ ਬਣਦਾ ਹੈ ਕਿ ਉਹ ਗੁਰੂ ਦੀ ਗੱਲ ਨੂੰ ਆਪ ਮੰਨੇ ਤੇ ਗੁਰੂ ਦੇ ਸਿੱਖ ਨੂੰ ਦੇਖ ਕੇ ਦੂਸਰੇ ਦੇ ਮਨ ਵਿੱਚ ਚਾਅ ਪੈਦਾ ਹੋਵੇ ਕਿ ਮੈਂ ਵੀ ਸਿੱਖ ਬਣਾਂ।
ਪਹਿਲਾਂ ਕੋਈ ਇਸ ਤਰ੍ਹਾਂ ਦੀ ਮਸ਼ਹੂਰੀ ਨਹੀਂ ਸੀ ਦਿੱਤੀ ਜਾਂਦੀ ਤੇ ਨਾ ਹੀ ਕਿਸੇ ਨੂੰ ਕਿਹਾ ਜਾਂਦਾ ਸੀ ਤੂੰ ਸਿੱਖ ਬਣ। ਸਿੱਖੀ ਵੱਲ ਦੇਖ ਕੇ, ਸਿੱਖ ਦੇ ਜੀਵਨ ਵੱਲ ਦੇਖ ਕੇ ਹਰ ਕੋਈ ਕਹਿੰਦਾ ਸੀ ਇਹਦਾ ਜੀਵਨ ਜਿਹੜਾ ਹੈ ਬੜਾ ਸਾਫ਼ ਸੁਥਰਾ ਤੇ ਪਵਿੱਤਰ ਹੈ, ਮੈਂ ਵੀ ਐਸਾ ਬਣਨਾ ਹੈ। ਸਿੱਖੀ ਹੀ ਜਿਹੜੀ ਸੀ ਦੂਸਰੇ ਦੇ ਜੀਵਨ ਨੂੰ ਦੇਖ ਕੇ ਦੂਸਰੇ ਦੇ ਅੰਦਰ ਆਉਂਦੀ ਸੀ। ਸੋ ਉੱਥੇ ਵੀ ਕਮਜ਼ੋਰੀ ਰਹਿ ਗਈ ਹੈ। ਸੋ ਮਹਾਰਾਜ ਕਹਿੰਦੇ ਜੇ ਗੁਰੂ ਦੇ ਚਰਨਾਂ ਨਾਲ ਲੱਗ ਗਿਆ ਤੇ ਇਹ ਭਾਵਨਾ ਰੱਖ, ਤੂੰ ਰੱਬ ਦੇ ਨਾਲ ਜੁੜ ਗਿਆ ਹੈ। ਜਹ ਜਾਈਏ ਤਹਾਂ ਸੁਹੇਲੇ। ਫਿਰ ਰੱਬ ਸਾਰੇ ਥਾਵਾਂ ਤੇ ਹੈ। ਕਿਹੜੀ ਥਾਂ ਜਿੱਥੇ ਰੱਬ ਨਹੀਂ ਤੇ ਕਿਹੜਾ ਹੈ ਜਿਹਦੇ ਵਿੱਚ ਰੱਬ ਨਹੀਂ? ਤੇ ਮਹਾਰਾਜ ਜੀ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਨਾ, ਹੋਰ ਉੱਪਰ ਉੱਠ ਕਰਕੇ ਵੀ ਹਰ ਇੱਕ ਦੇ ਵਿੱਚ ਰੱਬ ਹੈ। ਇਹ ਨਹੀਂ ਕਿ ਤੂੰ ਕਿਸੇ ਨਾਲ ਨਫ਼ਰਤ ਕਰਨੀ ਹੈ ਵੀ ਕੋਈ ਕਿਹੜੀ ਜਾਤ ਦਾ ਹੈ, ਕਿਹੜੇ ਧਰਮ ਦਾ ਹੈ, ਕਿਹੜੇ ਦੇਸ਼ ਦਾ। ਸਿੱਖ ਦਾ ਸਿਧਾਂਤ ਬੜਾ ਉੱਚਾ ਹੈ। ਭਾਈ ਕਨ੍ਹਈਆ ਜੀ ਵਾਂਗ ਮਹਾਰਾਜ ਸੱਚੇ ਪਾਤਸ਼ਾਹ ਜੀ, ਜੰਗਾਂ ਤੇ ਉਸ ਸਮੇਂ ਵੀ ਹੁੰਦੀਆਂ ਸਨ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਿੰਘ ਲੜਦੇ ਨੇ ਜੰਗ ਦੇ ਵਿੱਚ ਤੇ ਭਾਈ ਕਨ੍ਹਈਆ ਜੀ ਪਾਣੀ ਪਿਲਾ ਰਹੇ ਨੇ ਤੇ ਪਾਣੀ ਦੁਸ਼ਮਣਾਂ ਨੂੰ ਜੰਗ ਵਿੱਚ ਪਿਲਾ ਰਹੇ ਨੇ, ਉਹ ਵੀ ਨਾਲ ਪੀਵੀ ਜਾ ਰਹੇ ਹਨ। ਸਿੱਖਾਂ ਨੇ ਸ਼ਿਕਾਇਤ ਕੀਤੀ ਮਹਾਰਾਜ ਜੀ ਦੇ ਕੋਲ ਤੇ ਭਾਈ ਕਨ੍ਹਈਆ ਜੀ ਕਹਿਣ ਲੱਗੇ, ਮਹਾਰਾਜ ਮੈਨੂੰ ਤੇ ਸਾਰਿਆਂ ਵਿੱਚ ਤੁਸੀਂ ਦਿਸਦੇ ਹੋ। ਹੁਣ ਜੰਗ ਲੱਗੀ ਹੋਈ ਹੈ, ਦੇਖੋ ਤੁਸੀਂ ਨਿੱਕੇ ਬੱਚੇ ਨੂੰ ਵੀ ਨਹੀਂ ਦੇਖਦੇ, ਭੁੱਖਿਆਂ ਮਾਰ ਰਹੇ ਹਨ, ਰੁਲ ਰਹੇ ਹਨ ਲੋਕ, ਤਰਸ ਰਹੇ ਹਨ ਪਾਣੀ ਤੋਂ। ਇਹ ਜੰਗ ਦੇ ਅਸੂਲ।